ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਮਾਮਲਿਆਂ ਨੂੰ ਲੈ ਕੇ ਲਗਾਤਾਰ ਵੱਡੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਇਸ ਦੇ ਹੀ ਵਿਚਾਲੇ ਦੱਸ ਦਈਏ ਕਿ ਹੁਣ ਦਿੱਲੀ ਦੇ ਵਿੱਚ ਵੱਧ ਰਹੇ ਪ੍ਰਦੂਸ਼ਣ ਲਈ ਅਕਸਰ ਜ਼ਿੰਮੇਵਾਰ ਠਹਿਰਾਏ ਜਾਣ ਵਾਲੇ ਪੰਜਾਬ ਵਿੱਚ ਪਿਛਲੇ ਅੱਠ ਦਿਨਾਂ ਵਿੱਚ ਪਰਾਲੀ ਸਾੜਨ ਦੇ ਮਾਮਲਿਆਂ 'ਚ ਵੱਡੀ ਗਿਰਾਵਟ ਆਈ ਹੈ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅੰਕੜਿਆਂ ਅਨੁਸਾਰ ਇਸ ਸਮੇਂ ਦੌਰਾਨ ਕੁੱਲ ਤਿੰਨ ਸੌ ਚੁਰਾਸੀ ਮਾਮਲੇ ਸਾਹਮਣੇ ਆਏ ਨੇ, ਜਿਨ੍ਹਾਂ ਵਿੱਚੋਂ ਹਜ਼ਾਰਾਂ ਦੇ ਮਾਮਲੇ ਦਹਾਕੇ ਪਹੁੰਚੇ ਨੇ ਤੇ ਉੱਨੀ ਨਵੰਬਰ ਨੂੰ ਸਿਰਫ ਬਾਰਾਂ ਨਵੇਂ ਮਾਮਲੇ ਸਾਹਮਣੇ ਆਏ ਨੇ। ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਇਸ ਸਾਲ ਪਰਨਾ ਪਰਾਲੀ ਸਾੜਨ ਦੇ ਮਾਮਲਿਆਂ 'ਚ ਲਗਭਗ ਪੰਜਾਹ ਪ੍ਰਤੀਸ਼ਤ ਦੀ ਕਮੀ ਆਈ ਹੈ। ਇਸ ਸਾਲ ਹੁਣ ਤੱਕ ਕੁੱਲ ਪੰਜ ਹਜ਼ਾਰ ਮਾਮਲੇ ਸਾਹਮਣੇ ਆਏ ਨੇ, ਜਦਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਸਮੇਂ ਤੱਕ ਗਿਣਤੀ ਦਸ ਹਜ਼ਾਰ ਸੀ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਸੀਨੀਅਰ ਵਾਤਾਵਰਣ ਇੰਜੀਨੀਅਰ ਰਾਜੀਵ ਗੁਪਤਾ ਦਾ ਕਹਿਣਾ ਹੈ ਕਿ ਇਹ ਸਾਬਿਤ ਕਰਨ ਲਈ ਕੋਈ ਅਧਿਐਨ ਨਹੀਂ ਕੀਤਾ ਗਿਆ ਕਿ ਪੰਜਾਬ ਵਿੱਚ ਪਰਾਲੀ ਸਾੜਨ ਦੇ ਧੂੰਏਂ ਨੇ ਦਿੱਲੀ ਵਿੱਚ ਪ੍ਰਦੂਸ਼ਣ ਵਧਾਇਆ ਹੈ। ਤੇ ਇਸ ਦੇ ਹੀ ਚੱਲਦੇ ਦੱਸ ਦਈਏ ਕਿ ਅੰਕੜੇ ਅਨੁਸਾਰ ਸੰਗਰੂਰ ਦੇ ਵਿੱਚ ਛੇ ਸੌ ਪਚਾਨਵੇਂ ਮਾਮਲਿਆਂ ਨਾਲ ਸਭ ਤੋਂ ਅੱਗੇ ਹੈ। ਤਰਨਤਾਰਨ ਜ਼ਿਲ੍ਹੇ ਜੋ ਹੈ ਛੇ ਸੌ ਤਰਿਆਨਵੇਂ ਮਾਮਲਿਆਂ ਤੇ ਦੂਜੇ ਸਥਾਨ ਤੇ ਹੈ। ਫਿਰੋਜ਼ਪੁਰ ਤੋਂ ਪਰਾਲੀ ਸਾੜਨ ਦੇ ਚਾਰ ਸੌ ਚੁਰੰਜਾ ਮਾਮਲੇ, ਅੰਮ੍ਰਿਤਸਰ ਤੋਂ ਤਿੰਨ ਸੌ ਪੰਦਰਾਂ, ਬਠਿੰਡਾ ਤੋਂ ਤਿੰਨ ਸੌ ਇਕਾਹਠ, ਮਾਨਸਾ ਤੋਂ ਤਿੰਨ ਸੌ ਦੋ, ਮੁਕਤਸਰ ਤੋਂ ਤਿੰਨ ਸੌ ਪੈਂਹਠ, ਪਟਿਆਲਾ ਤੋਂ ਦੋ ਸੌ ਤੇਤੀ, ਕਪੂਰਥਲਾ ਤੋਂ ਇੱਕ ਸੌ ਛੱਤੀ, ਲੁਧਿਆਣਾ ਤੋਂ ਦੋ ਸੌ ਤੇਰਾਂ, ਫਾਜ਼ਿਲਕਾ ਤੋਂ ਦੋ ਸੌ ਚੁਰੰਜਾ ਮਾਮਲੇ ਸਾਹਮਣੇ ਆਏ ਨੇ। ਦਰਅਸਲ ਮਾਹਿਰਾਂ ਦੇ ਮੁਤਾਬਕ ਪਰਾਲੀ ਸਾੜਨ ਵਿੱਚ ਕਮੀ ਆਉਣ ਕਰਕੇ ਪੰਜਾਬ ਦੇ ਸ਼ਹਿਰਾਂ ਦੇ ਏ ਕਿਊ ਆਈ ਮੱਧਮ ਸ਼੍ਰੇਣੀ ਵਿੱਚ ਸੁਧਾਰ ਹੋ ਗਿਆ। ਇਸ ਦੇ ਬਾਵਜੂਦ ਦਿੱਲੀ ਦਾ ਏ ਕਿਊ ਆਈ ਖਤਰ ਖਤਰਨਾਕ ਪੱਧਰ ਤੇ ਬਣਿਆ ਹੋਇਆ, ਜਿਸ ਨਾਲ ਇਹ ਸਵਾਲ ਉੱਠਦਾ ਹੈ ਕਿ ਦਿੱਲੀ ਦੇ ਪ੍ਰਦੂਸ਼ਣ ਲਈ ਪੰਜਾਬ ਨੂੰ ਜ਼ਿੰਮੇਵਾਰ ਠਹਿਰਾਇਆ ਜਾਣਾ ਜ਼ਰੂਰੀ ਸੀ ਔਰ ਲਗਾਤਾਰ ਪੰਜਾਬ ਨੂੰ ਠਹਿਰਾਇਆ ਜਾਂਦਾ ਹੈ। ਇਸ ਦੇ ਹੀ ਚੱਲਦੇ ਦੱਸ ਦਈਏ ਕਿ ਮਾਮਲਾ ਨਿਕਲ ਕੇ ਸਾਹਮਣੇ ਆਇਆ ਔਰ ਕਿਹਾ ਜਾ ਰਿਹਾ ਹੈ ਕਿ ਪਰਾਲੀ ਸਾੜਨ ਦੇ ਅੰਕੜਿਆਂ ਦੇ ਵਿੱਚ ਗਿਰਾਵਟ ਹੋਈ ਹੈ ਔਰ ਇਹ ਜਿਹੜੇ ਅੰਕੜੇ ਨੇ ਇਸ ਸਾਲ ਬਹੁਤ ਘੱਟ ਮਾਤਰਾ ਤੇ ਦੇਖਣ ਨੂੰ ਮਿਲੇ ਨੇ। ਪਰਾਲੀ ਬਹੁਤ ਘੱਟ ਮਾਤਰਾ ਤੇ ਸਾੜੀ ਗਈ ਹੈ, ਜਿਸ ਤੇ ਪਿਛਲੇ ਸਾਲਾਂ ਦੇ ਅੰਕੜਿਆਂ ਦੀ ਗੱਲ ਕਰ ਲਈਏ ਤਾਂ ਪਿਛਲੇ ਸਾਲ ਦੇ ਅੰਕੜਿਆਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਦੇਖਣ ਨੂੰ ਮਿਲਿਆ ਸੀ, ਪਰ ਇਸ ਸਾਲ ਹੁਣ ਘੱਟ ਮਾਤਰਾ ਤੇ ਜਿਹੜੀ ਆ ਪਰਾਲੀ ਸਾੜੀ ਜਾ ਰਹੀ ਹੈ, ਜਿਸ ਤੋਂ ਬਾਅਦ ਹੁਣ ਬਹੁਤ ਜ਼ਿਆਦਾ ਵੱਡੇ ਪੱਧਰ ਦੀ ਸੁਰੱਖਿਆ ਵੀ ਹੈਗੀ ਹੈ ਔਰ ਨਾਲ ਦੀ ਨਾਲ ਕਿਤੇ ਨਾ ਕਿਤੇ ਇੱਕ ਰਾਹਤ ਜਿਹੜੀ ਆ ਜ਼ਰੂਰ ਹੈ। ਇਸ ਦੇ ਹੀ ਇਸ ਦੇ ਹੀ ਚੱਲਦੀ ਰਾਹਤ ਜਿਹੜੀ ਆ ਹੁਣ ਜਿਹੜੀ ਲੋਕਾਂ ਨੂੰ ਜ਼ਰੂਰ ਮਿਲੀ ਹੈ। ਤਾਂ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਪਰਾਲੀ ਸਾੜਨ ਦੇ ਅੰਕੜਿਆਂ ਦੇ ਵਿੱਚ ਵੱਡੇ ਪੱਧਰ ਦੀ ਗਿਰਾਵਟ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੀ ਹੈ ਤੇ ਇਸ ਦੇ ਨਾਲ ਹੀ ਹੁਣ ਇਹ ਗਿਰਾਵਟ ਕਿਤੇ ਨਾ ਕਿਤੇ ਲੋਕਾਂ ਦੇ ਲਈ ਬਹੁਤ ਜ਼ਿਆਦਾ ਮਦਦਗਾਰ ਹੈ, ਕਿਉਂਕਿ ਪੰਜਾਬ ਤੇ ਅਕਸਰ ਇਲਜ਼ਾਮ ਲੱਗਦਾ ਸੀ ਕਿ ਦਿੱਲੀ ਵਿੱਚ ਵੱਧਦੇ ਪ੍ਰਦੂਸ਼ਣ ਦਾ ਕਾਰਨ ਪੰਜਾਬ ਹੈ, ਪਰ ਹੁਣ ਰਾਹਤ ਜਿਹੜੀ ਹੈ ਇਸ ਦੇ ਵਿੱਚ ਦੇਖਣ ਨੂੰ ਮਿਲੀ ਹੈ। ਤੇ ਨਾਲ ਦੀ ਨਾਲ ਵੱਡੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ ਕਿ ਇਸ ਵਾਰ ਦੇ ਅੰਕੜੇ ਬਹੁਤ ਘੱਟ ਮਾਤਰਾ ਤੇ ਨੇ ਤੇ ਪਿਛਲੇ ਸਾਲਾਂ ਦੇ ਮੁਤਾਬਕ ਬਹੁਤ ਵੱਡੇ ਪੱਧਰ ਤੇ ਜਿੱਥੇ ਪਰਾਲੀ ਸਾੜੀ ਗਈ ਸੀ, ਪਰ ਇਸ ਸਾਲ ਬਹੁਤ ਜਿਹੜੇ ਲੋਕ ਜਾਗਰੂਕ ਹੋਏ ਤਾਂ ਬਹੁਤ ਘੱਟ ਮਾਤਰਾ ਤੇ ਉਹਨਾਂ ਦੇ ਵੱਲੋਂ ਪਰਾਲੀ ਜਿਹੜੀ ਆ ਸਾੜੀ ਗਈ ਹੈ।